ਇਨੋਵਾ ਕਾਰ ਦਾ ਖੜੇ ਟਰੱਕ ਦੇ ਪਿੱਛੇ ਵੱਜਣ ਕਾਰਨ ਫਗਵਾੜਾ ਵਿੱਚ ਵੱਡਾ ਹਾਦਸਾ ਵਾਪਰ ਗਿਆ। ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਉਕਤ ਕਾਰ ਡਰਾਈਵਰ ਸਮੇਤ ਤਿੰਨ ਵਿਅਕਤੀ ਦਿੱਲੀ ਏਅਰਪੋਰਟ ਤੋਂ ਦਸੂਹਾ ਮੁਕੇਰੀਆਂ ਨੂੰ ਜਾ ਰਹੇ ਸੀ ਤਾਂ ਸਥਾਨਕ ਸ਼ਹਿਰ ਦੇ ਸ਼ੂਗਰ ਮਿੱਲ ਚੌਂਕ ਵਿੱਚ ਗੈਰ ਕਾਨੂੰਨੀ ਢੰਗ ਨਾਲ ਪਾਰਕ ਕੀਤੇ ਟਰੱਕ ਦੇ ਪਿੱਛ ਵੱਜਣ ਕਾਰਨ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਡਰਾਈਵਰ ਸਮੇਤ ਬਾਕੀ ਕਾਰ ਸਵਾਰ ਸਵਾਰੀਆਂ ਦੇ ਗੰਭੀਰ ਸੱਟਾਂ ਵੱਜੀਆਂ ਹਨ, ਜਿਨ੍ਹਾਂ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਅੱਗੇ ਵੱਡੇ ਹਸਪਤਾਲ ਲਈ ਰੈਫਰ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਕਾਰ ਸਵਾਰ ਸਵਾਰੀਆਂ ਕੈਨੇਡਾ ਤੋਂ ਲੰਬੇ ਸਮੇਂ ਤੋਂ ਬਾਅਦ ਆਪਣੇ ਪਿਛੋਕੜ ਮੁਕੇਰੀਆਂ ਵਿਖੇ ਆ ਰਹੇ ਸੀ ਕਿ ਕੁਦਰਤ ਦਾ ਭਾਣਾ ਇਹ ਹਾਦਸਾ ਵਾਪਰ ਗਿਆ। ਰਾਹਗੀਰਾਂ ਦੀ ਮਦਦ ਦੇ ਨਾਲ ਸਭ ਕਾਰ ਸਵਾਰ ਸਵਾਰੀਆਂ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ। ਇਸ ਮੌਕੇ ਕੀ ਜਾਣਕਾਰੀ ਦਿੱਤੀ ਰਾਹਗੀਰਾਂ ਨੇ, ਦੇਖੋ Rozana Phagwara Bulletin ਲਈ ਕੈਮਰਾਮੈਨ ਕਮਲ ਨੂਰ ਦੇ ਨਾਲ ਕੁਲਦੀਪ ਸਿੰਘ ਨੂਰ ਦੀ ਇਸ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਜੀ? ਤਿੰਨ ਵਿਅਕਤੀ ਆਪਣੇ ਫਗਵਾੜਾ ਦੇ ਸਿਵਲ ਹਸਪੀਟਲ ਲਿਆਂਦੇ ਗਏ ਜੀ।
ਸਾਡੇ ਕੋਲ ਤਿੰਨ ਪੇਸ਼ੈਂਟ ਆਏ ਆ ਟੋਟਲ ਰੋਡ ਸਾਈਡ ਐਕਸੀਡੈਂਟ ਤੇ। ਉਹਨਾਂ 'ਚ ਦੋ ਦੀ ਕੰਡੀਸ਼ਨ ਸੀਰੀਅਸ ਦੇਖਦੇ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਹੈ। ਇੱਕ ਹਜੇ ਪੇਸ਼ੈਂਟ ਅੰਡਰ ਟਰੀਟਮੈਂਟ ਹੈਗਾ ਆ, ਉਹਦਾ ਐਕਸਰੇ ਵਗੈਰਾ ਹੋਣ ਤੋਂ ਬਾਅਦ ਦੱਸਾਂਗੇ।
ਸਰ, ਪਤਾ ਲੱਗਾ ਜੀ ਐਕਸੀਡੈਂਟ ਵਗੈਰਾ ਕਿੱਥੇ ਹੋਇਆ ਜੀ ਇਹਨਾਂ ਦਾ?
ਇਹ ਐਕਸੀਡੈਂਟ ਆਪਣੇ ਸਿਵਲ ਹਸਪੀਟਲ ਦੇ ਸਾਹਮਣੇ ਜਿਹੜਾ ਹੈਗਾ ਪੁਲ ਆ, ਉੱਥੇ ਹੋਇਆ ਆ, ਆਸ਼ੀਸ਼ ਕੰਟੀਨੈਂਟਲ ਦੇ ਕੋਲ।
ਤੇ ਕੰਡੀਸ਼ਨ ਸਰ ਇਹਨਾਂ ਦੀ?
ਕੰਡੀਸ਼ਨ ਸੀਰੀਅਸ ਹੈ ਤਿੰਨੋਂ ਪੇਸ਼ੈਂਟ ਹਜੇ ਤਾਂ।
ਅਸੀਂ ਤਾਂ ਜੀ ਯਾਨੀ ਕਪੂਰਥਲੇ ਤੋਂ ਆਏ ਆ, ਲੁਧਿਆਣੇ ਨੂੰ ਜਾ ਰਹੇ ਸੀਗੇ ਹਨਾ।
ਹਾਂਜੀ।
ਜਿਹੜਾ ਆਪਣਾ ਹਾਈਵੇ ਆ ਫਗਵਾੜੇ ਵਾਲਾ, ਉੱਥੇ ਹੋਇਆ ਜੀ ਐਕਸੀਡੈਂਟ।
ਹੂੰ।
ਗੱਡੀ ਟਰੱਕ ਦੇ ਵਿੱਚ ਵੱਜੀ, ਟਰੱਕ ਖੜਾ ਸੀ ਕਹਿੰਦੇ, ਜੋ ਸਾਡੇ ਸੁਣਨ ਦੇ ਵਿੱਚ ਆਇਆ ਗਿਆ ਹਨਾ।
ਹਾਂਜੀ ਜੀ।
ਤੇ ਪਰ ਜ਼ਖਮੀ ਹੋਏ ਨੇ, ਡਰਾਈਵਰ ਸਮੇਤ ਦੋ ਜਣੇ ਜ਼ਖਮੀ ਹੋਏ ਨੇ। ਇਹ ਟੋਟਲ ਚਾਰ ਸੀ, ਚੌਥੇ ਦਾ ਤਾਂ ਨਹੀਂ ਸਾਨੂੰ ਪਤਾ ਹੈਗਾ ਜੀ ਕਿ ਕੀ ਆ। ਪਰ ਸਾਡੀ ਅਪੀਲ ਲੋਕਾਂ ਨੂੰ ਇਹੀ ਹੈ ਕਿ ਖੜ੍ਹ ਕੇ ਉੱਥੇ ਦਰਸ਼ਕ ਨਾ ਬਣਿਆ ਕਰੋ, ਨਾ ਉੱਥੇ ਵੀਡੀਓ ਬਣਾਇਆ ਕਰੋ।
ਹੂੰ।
ਜਿੰਨਾ ਹੋ ਸਕਦਾ ਹੈ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਉਹਨਾਂ ਜ਼ਖਮੀ ਹਾਲਾਤ 'ਚ ਪਏ ਲੋਕਾਂ ਨੂੰ ਚੱਕ ਕੇ ਹਸਪੀਟਲ ਤੱਕ ਪਹੁੰਚਾ ਦਿਆ ਕਰੋ।
ਕਿੰਨੇ ਲੋਕਾਂ ਨੂੰ ਤੁਸੀਂ ਲੈ ਕੇ ਆਏ ਹੁਣ ਹਸਪੀਟਲ?
ਇੱਕ ਇੱਕ ਅਸੀਂ ਲੈ ਕੇ ਆਏ ਜੀ, ਦੋ ਨਾਲ ਸਾਡੇ ਫੋਰਚੂਨ ਵਾਲੇ ਬਾਈ ਜੀ ਸੀ, ਉਹ ਲੈ ਕੇ ਆਏ ਦੋ ਜਣਿਆਂ ਨੂੰ।
ਤੇ ਕਿੱਦਾਂ ਹਾਲਤ ਕਿੱਦਾਂ ਉਹਨਾਂ ਦੀ ਹੁਣ?
ਤੇ ਕੰਡੀਸ਼ਨ ਕਿੱਦਾਂ ਦੀ ਇਹਨਾਂ ਦੀ?
ਕੰਡੀਸ਼ਨ ਤਕਰੀਬਨ ਠੀਕ ਹੀ ਆ ਜੀ, ਪਰ ਜੇ ਡਰਾਈਵਰ ਦੀ ਇੱਕ ਬਾਂਹ ਡੈਮੇਜ ਹੋਈ ਆ, ਬਜ਼ੁਰਗ ਕ੍ਰਿਟੀਕਲ ਕੰਡੀਸ਼ਨ 'ਚ ਲੱਗਦੇ ਆ ਜੀ।
ਹੂੰ। ਠੀਕ।
ਐਕਸੀਡੈਂਟ ਦਾ ਕੁਝ ਪਤਾ ਚੱਲਿਆ ਕਿ ਕੀ ਕਾਰਨ?
ਐਕਸੀਡੈਂਟ।